ਵਕਤ ਵੇਲਾ ਉਹੀ ਸਾਡੇ ਵਾਸਤੇ ਚੰਗਾ ਹੈ ਜਦੋਂ ਸਾਡਾ ਮਨ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜ ਜੇ, ਜਦੋਂ ਸਾਡੇ ਅੰਦਰੋਂ ਹੂਕ ਉੱਠੇ ਮਾਲਕ ਨਾਲ ਗੱਲਾਂ ਕਰਨ ਦੀ, ਸੰਗਤ ਕਰਨ ਕੇ ਅਸੀਂ ਆਪਣੇ ਪਿਤਾ ਪਰਮਾਤਮਾ ਦੇ ਨਾਲ ਵਿਚਾਰਾਂ ਕਰੀਏ, ਉਹੀ ਵੇਲਾ ਉਹੀ ਵਕਤ ਸਾਡੇ ਵਾਸਤੇ ਚੰਗਾ ਹੈ। ਜਿਸ ਤਰ੍ਹਾਂ ਆਪਾਂ ਹੁਣ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ, ਆਪਾਂ ਸੰਗਤ ਕਰਨ ਜਾ ਰਹੇ ਹਾਂ, ਸੰਗਤ ਕਰ ਰਹੇ ਹਾਂ, ਇਹ ਵੇਲਾ ਉੱਤਮ ਹੈ, ਚੰਗਾ ਹੈ, ਇਹ ਵਕਤ ਚੰਗਾ ਹੈ। ਔਰ ਫਿਰ ਆਓ ਗੁਰੂ ਪਿਆਰਿਓ, ਆਪਾਂ ਅੱਜ ਜੋ ਵਿਚਾਰ ਕਰਾਂਗੇ ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ, ਸ੍ਰੀ ਰਾਗ ਮਹੱਲਾ ਪਹਿਲਾ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਗ ਹੈ, ਉਹ 20 ਅੰਗ ਤੇ ਆ। ਕੋਸ਼ਿਸ਼ ਕਰੀਏ ਆਪਾਂ ਮਨ ਨੂੰ ਹਾਜ਼ਰ ਰੱਖੀਏ, ਮਨ ਸਾਡਾ ਹਾਜ਼ਰ ਰਹੇ। ਹੁਣ ਜਿਸ ਤਰ੍ਹਾਂ ਦਾਸ ਕੋਸ਼ਿਸ਼ ਕਰ ਰਿਹਾ ਹੈ, ਕਿਰਪਾ ਮੇਰੇ ਮਾਲਕ ਨੇ ਕਰਨੀ ਆ। ਇਸੇ ਤਰ੍ਹਾਂ ਹੀ ਜਦੋਂ ਆਪਾਂ ਕੋਈ ਵਿਚਾਰ ਜਾਂ ਸੰਗਤ ਕੀਤੀ ਹੋਈ ਜੋ ਵੀਡੀਓ ਪਾਉਂਦੇ ਆ, ਸੰਗਤ ਕਰਕੇ ਜੋ ਉਹਦੇ ਵਿੱਚ ਵਿਚਾਰ ਉੱਠਦੀ ਆ ਸ਼ਬਦ ਦੀ, ਉਸ ਟਾਈਮ ਵੀ ਸਾਡਾ ਜਿਹੜਾ ਵੀ ਗੁਰਮੁਖ ਪਿਆਰਾ ਸੁਣਦਾ ਹੈ ਉਹਦਾ ਮਨ ਹਾਜ਼ਰ ਹੋਣਾ ਚਾਹੀਦਾ। ਦੇਖੋ ਗੁਰੂ ਪਿਆਰਿਓ, ਜੇ ਤਾਂ ਆਪਾਂ ਨੂੰ ਫਿਕਰ ਹੈ ਇਹ ਸਵਾਸਾਂ ਦਾ, ਜੇ ਅਸੀਂ ਇਹ ਸਵਾਸਾਂ ਦਾ ਮੁੱਲ ਪਾਈਏ ਕਿ ਇਹ ਸਾਨੂੰ ਮੁੱਲ ਵੀ ਕਿਤੇ ਨਹੀਂ ਮਿਲਣੇ, ਔਰ ਇਹ ਸੰਸਾਰ ਦੀ ਜੋ ਹੱਟੀਆਂ ਦੁਕਾਨਾਂ ਨੇ ਇਹਨਾਂ 'ਤੇ ਵੀ ਨਹੀਂ ਮਿਲਣਾ। ਹਾਂ, ਇੱਕ ਹੱਟ ਹੈ, ਇੱਕ ਹੱਟ ਹੈ ਜਿੱਥੇ ਇਹ ਨਾਮ ਮਿਲਣਾ ਹੈ, ਜਿੱਥੇ ਸਾਨੂੰ ਨਾਮ ਮਿਲ ਸਕਦਾ ਹੈ। ਤਾਂ ਇਸ ਬਾਡੀ ਦੇ ਅੰਦਰ, ਸਰੀਰ ਦੇ ਅੰਦਰ ਜੋ ਸਾਡੀ ਕੰਚਨ ਦੇਹੀ ਆ, ਇਹਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ 68 ਹੱਟਾਂ ਨੇ, ਹੱਟਾਂ ਜਿਸ ਤਰ੍ਹਾਂ ਆਪਣੇ ਬਾਹਰ ਹੱਟਾਂ ਨੇ, ਇਸ ਤਰ੍ਹਾਂ ਅੰਦਰ ਵੀ ਸਾਡੇ ਹੱਟਾਂ ਨੇ। ਇਸ 68 ਹੱਟਾਂ ਦੇ ਵਿੱਚੋਂ ਇੱਕ ਮੋਖ ਦੀ ਹੱਟ ਹੈ, ਮੋਖ ਦੀ ਹੱਟ ਹੈ, ਜਿੱਥੇ ਸਾਧੂ ਮਹਾਤਮਾ ਨਾਮ ਲੈਂਦੇ ਨੇ। ਨਾਮ ਕੌਣ ਦੇਗਾ? ਸਤਿਗੁਰ ਸਿੱਖ ਕੋ ਨਾਮ ਧਨ ਦੇ। ਉਸ ਮੇਰੇ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਹੱਟ ਹੈ ਉਹ ਮੋਖ ਦੀ ਹੱਟ। ਉਹ ਹੱਟ ਤੇ ਜਾਣ ਵਾਸਤੇ ਸਾਨੂੰ ਗੁਰਪਿਆਰਿਓ ਬੈਠਣਾ ਪੈਣਾ ਹੈ ਥਿਰ ਘਰ ਦੇ ਵਿੱਚ, ਨਿੱਜ ਘਰ ਦੇ ਵਿੱਚ, ਚੌਥੇ ਪਦ ਤੇ। ਫੇਰ ਸਾਨੂੰ ਉਸ ਹੱਟ ਦਾ ਰਸਤਾ ਮਿਲੂਗਾ, ਉੱਥੇ ਸਾਨੂੰ ਇਹ ਨਾਮ ਮਿਲ ਸਕਦਾ ਹੈ। ਮਿਲੂਗਾ ਕਿਵੇਂ? ਮਿਲੂਗਾ ਜਦੋਂ ਅਸੀਂ ਵਾਹਿਗੁਰੂ ਗੁਰਮੰਤਰ ਜਪਾਂਗੇ। ਆ ਸਵਾਸਾਂ ਰਾਹੀਂ ਅਸੀਂ ਵਾਹਿਗੁਰੂ ਗੁਰਮੰਤਰ ਜਪਾਂਗੇ, ਜਿਵੇਂ ਜਿਵੇਂ ਅਸੀਂ ਸਵਾਸ ਲੈ ਰਹੇ ਹਾਂ, ਕਿਉਂਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਰਾਜਮਾਨ ਆ ਪੰਕਤੀਆਂ ਇਹ, ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਜਦੋਂ ਅਸੀਂ ਹਰ ਸਵਾਸ ਦੇ ਨਾਲ ਵਾਹਿਗੁਰੂ ਜਪਾਂਗੇ ਤਾਂ ਇਹ ਸਵਾਸ ਨਾਮ ਧਨ ਦੇ ਵਿੱਚ ਬਦਲੀ ਹੋ ਜਾਏਗਾ। ਫਿਰ ਜਦੋਂ ਨਾਮ ਧਨ ਦੇ ਵਿੱਚ ਬਦਲੀ ਹੋ ਜਾਏਗਾ, ਉੱਥੋਂ ਫਿਰ ਸਾਨੂੰ ਮੋਖ ਦੀ ਹੱਟ ਤੋਂ ਇਹ ਸਵਾਸਾਂ ਦੇ ਬਦਲੇ ਨਾਮ ਮਿਲੇਗਾ। ਨਾਮ ਕੀ ਆ? ਪ੍ਰਮਾਤਮਾ ਦੇ ਮੁਖ ਦੀ ਆਵਾਜ਼। ਹੁਣ ਇੱਥੇ ਆਪਾਂ ਅੱਜ ਵਿਚਾਰ ਕਰਾਂਗੇ ਕਿ ਜਿਹੜੇ ਮਨੁੱਖ ਇਸ ਕਹਾਣੀ ਨੂੰ ਨਹੀਂ ਸਮਝਦੇ, ਨਾਮ ਜਿਨ੍ਹਾਂ ਕੋਲ ਨਹੀਂ ਹੈ, ਉਹਨਾਂ ਵਾਸਤੇ ਗੁਰੂ ਸਾਹਿਬ ਫਰਮਾਨ ਕਰਦੇ ਨੇ। ਕੀ ਫਰਮਾਨ ਕਰਦੇ ਨੇ ਕਿ ਭਾਈ ਇਸ ਸੰਸਾਰ ਦੇ ਅੰਦਰ ਅਨੇਕਾਂ ਹੀ ਜੀਵ ਹੈ, ਬੇਅੰਤ ਜੀਵ ਨੇ, ਅਨੇਕਾਂ ਹੀ ਜੀਵ ਹੈ, ਬੇਅੰਤ ਜੀਵ ਹੈ, ਮਨੁੱਖ ਹੈ, ਜੋ ਇਹ ਜਿਹੜੀ ਬੇੜੀ ਹੈ, ਬੇੜੀ ਭਾਵ ਇੱਕ ਆਪਾਂ ਨਾਵ ਕਹਿ ਦਈਏ, ਕਿਸ਼ਤੀ ਕਹਿ ਲਈਏ, ਉਹ ਬੇੜੀ ਕਾਹਦੇ ਵਾਸਤੇ ਹੁੰਦੀ ਹੈ? ਛੋਟੇ ਛੋਟੇ ਦਰਿਆ ਆਪਾਂ ਜਾਂ ਨਦੀ ਨਾਲੇ ਪਾਰ ਕਰਦੇ ਹਾਂ, ਜਾਂ ਫਿਰ ਜਿਹੜਾ ਸਮੁੰਦਰੀ ਜਹਾਜ਼ ਦੇ ਵਿੱਚ ਜਹਾਜ਼ ਚੱਲਦੇ ਨੇ ਵੱਡੇ, ਉਹ ਵੀ ਇੱਕ ਬੇੜਾ ਹੈ। ਉਹ ਤੋਂ ਯਾਤਰੀ ਪਾਰ ਹੁੰਦੇ ਨੇ, ਜਾਂ ਕਿਸੇ ਨੇ ਵਿਦੇਸ਼ ਜਾਣਾ ਜਾਂ ਕਿਸੇ ਨੇ ਨਦੀ ਨਾਲੇ ਪਾਰ ਕਰਨੇ ਆ।
ਇਸੇ ਤਰ੍ਹਾਂ ਹੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਅਨੇਕਾਂ ਹੀ ਜੀਵ ਹਨ ਜੋ ਆਪਣੀ ਅਕਲ ਦੇ ਮਾਨ ਦੇ ਵਿੱਚ ਰਹਿ ਕੇ ਕੁਰਾਹੇ ਪਏ ਨੇ, ਭਾਵ ਆਪਣੀ ਮੱਤ, ਆਪਣੀ ਅਕਲ। ਹੁਣ ਆਪਾਂ ਕਰਨਾ ਕੀ ਸੀ? ਆਪਾਂ ਵਿਚਾਰ ਕੀਤੀ ਹੈ ਨਾ ਕਿ ਨਾਮ ਜਪ ਕੇ, ਵਾਹਿਗੁਰੂ ਜਪ ਕੇ ਸਾਨੂੰ ਨਾਮ ਧਨ ਮਿਲੂਗਾ। ਉਹਨਾਂ ਬਾਰੇ ਵੀ ਆਪਾਂ ਵਿਚਾਰ ਕਰਾਂਗੇ, ਲੇਕਿਨ ਪਹਿਲਾਂ ਗੁਰੂ ਸਾਹਿਬ ਸਾਨੂੰ ਇਹ ਸਮਝਾ ਰਹੇ ਨੇ ਕਿ ਭਾਈ ਇਹ ਸੰਸਾਰ ਦੇ ਵਿੱਚ ਅਨੇਕਾਂ ਹੀ ਜੀਵ, ਅਨੇਕਾਂ ਹੀ ਮਨੁੱਖ ਇਸ ਤਰ੍ਹਾਂ ਦੇ ਨੇ ਜੋ ਆਪਣੀ ਮੱਤ ਦੇ ਅਨੁਸਾਰ ਚੱਲਦੇ ਨੇ, ਆਪਣੀ ਮੱਤ ਵਰਤਦੇ ਨੇ। ਉਹਨਾਂ ਜੀਵਾਂ ਬਾਰੇ ਕਹਿ ਰਿਹਾ ਮੇਰਾ ਮਾਲਕ, ਕਹਿ ਰਿਹਾ ਉਹ ਭਾਈ ਕੁਰਾਹੇ ਪਏ ਹੋਏ ਨੇ, ਉਹ ਗੁਰੂ ਦੀ ਮੱਤ ਨਹੀਂ ਮੰਨਦੇ, ਨਹੀਂ ਲੈਂਦੇ। ਤਾਂ ਫਿਰ ਉਹ ਕੀ ਕਰਦੇ ਨੇ? ਜੰਮਦੇ ਤੇ ਮਰਦੇ ਨੇ। ਕਈ ਜੀਵ ਜਨਮ ਲੈ ਰਹੇ ਨੇ, ਪਤਾ ਨਹੀਂ ਕਿੰਨੇ ਕੁ ਆਉਂਦੇ ਨੇ, ਕਿੰਨੇ ਕੁ ਜਾਂਦੇ ਨੇ। ਇਹ ਆਪਾਂ ਮੋਹਰ ਲਾਵਾਂਗੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਦੀ। ਦਾਸ ਆਪਣੇ ਕੋਲੋਂ ਨਹੀਂ ਕਹਿ ਰਿਹਾ। ਜਨਮ ਮਰਨ ਦੇ ਗੇੜ ਦੇ ਵਿੱਚ ਪਏ ਰਹਿੰਦੇ ਨੇ। ਕੌਣ? ਉਹ ਮਨੁੱਖ ਜਿਹੜੇ ਆਪਣੀ ਅਕਲ, ਆਪਣੀ ਮੱਤ ਦੇ ਅਨੁਸਾਰ ਜੋ ਗੁਰੂ ਦੀ ਮੱਤ ਨਹੀਂ ਲੈਂਦੇ, ਉਹਨਾਂ ਜੀਵਾਂ ਬਾਰੇ ਮੇਰਾ ਮਾਲਕ ਫਰਮਾਨ ਕਰ ਰਿਹਾ ਹੈ ਕਿ ਉਹ ਜਨਮ ਮਰਨ ਦੇ ਗੇੜ ਦੇ ਵਿੱਚ ਪਏ ਰਹਿੰਦੇ ਨੇ। ਉਹ ਇੱਕ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਹੁਕਮਾਂ ਅਨੁਸਾਰ ਇੱਕ ਬੇੜੀ ਆ ਰਹੀ ਆ ਭਰੀ ਹੋਈ, ਔਰ ਇੱਕ ਇੱਥੋਂ ਲੋਕ ਦੇ ਵਿੱਚੋਂ ਜਾ ਰਹੀ ਹੈ, ਪਰਲੋਕ ਦੇ ਵਿੱਚੋਂ ਆ ਰਹੀ ਹੈ। ਇਹ ਆਵਾਗਮਨ ਲੱਗਿਆ ਹੈ ਕਿਹਨਾਂ ਦਾ? ਜੋ ਸੰਸਾਰ ਦੇ ਵਿੱਚ ਜੀਵ ਇਸ ਟਾਈਮ ਵਿਚਰ ਰਹੇ ਨੇ, ਉਹ ਆਪਣੀ ਮੱਤ ਦੇ ਅਨੁਸਾਰ ਜਾਂਦੇ ਨੇ। ਜਿਹੜੇ ਆਪਣੀ ਮੱਤ ਦੇ ਅਨੁਸਾਰ ਸੰਸਾਰ ਦੇ ਵਿੱਚ ਰਹਿ ਕੇ ਆਪਣਾ ਜੀਵਨ ਗੁਜ਼ਾਰਦੇ ਨੇ, ਆਪਣੇ ਸਵਾਸਾਂ ਨੂੰ ਬੇਕਾਰ ਕਰਦੇ ਨੇ, ਉਹਨਾਂ ਦੀ ਬੇੜੀ ਇੱਥੋਂ ਭਰ ਕੇ ਜਾਂਦੀ ਆ ਪਰਲੋਕ ਦੇ ਵਿੱਚ, ਔਰ ਪਰਲੋਕ ਤੋਂ ਫਿਰ ਭਰ ਕੇ ਇੱਥੇ ਆਉਂਦੀ ਆ ਬੇੜੀ ਉਹ। ਉਹਨਾਂ ਬਾਰੇ ਗੁਰੂ ਸਾਹਿਬ ਫਰਮਾਨ ਕਰਦੇ ਨੇ। ਕੀ ਕਹਿ ਰਹੇ ਨੇ ਗੁਰੂ ਸਾਹਿਬ? ਇੱਕ ਆਵੇ ਇੱਕ ਜਾਵਈ, ਪੂਰ ਭਰੇ ਹੰਕਾਰ। ਇਹਨਾਂ ਹੰਕਾਰੀਆਂ ਦੀ ਫਿਰ ਬੇੜੀ ਆਉਂਦੀ ਜਾਂਦੀ ਹੈ, ਇੱਕ ਜਾਂਦੀ ਹੈ, ਇੱਕ ਆਉਂਦੀ ਹੈ। ਤਾਂ ਉਹਨਾਂ ਬਾਰੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਇਹ ਸਾਨੂੰ ਸੁਚੇਤ ਹੋਣਾ ਪੈਣਾ ਹੈ ਕਿ ਆਪਾਂ ਇੱਕ ਸ਼ੁਰੂਆਤ ਦੀ ਪੰਕਤੀ ਪੜ੍ਹੀਏ ਕਿ ਜਿੱਥੇ ਲਿਖਿਆ ਹੈ ਸ੍ਰੀ ਰਾਗ ਮਹੱਲਾ ਪਹਿਲਾ।
ਸ੍ਰੀ ਰਾਗ ਮਹੱਲਾ ਪਹਿਲਾ ਦੇ ਅੰਦਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਇਹ ਸੰਸਾਰ ਇੱਕ ਅਥਾਹ ਸਮੁੰਦਰ ਹੈ। ਹੁਣ ਆਪਾਂ ਬੇੜੀ ਦੀ ਗੱਲ ਕਰੀ ਸੀ ਨਾ ਇੱਕ, ਗੁਰੂ ਸਾਹਿਬ ਇੱਥੇ ਹੁਣ ਸੰਸਾਰ ਨੂੰ ਸਮੁੰਦਰ ਕਹਿ ਰਿਹਾ ਹੈ। ਅਥਾਹ ਸਮੁੰਦਰ ਹੈ, ਜੇ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਸਿਮਰਨ ਦੀ ਬੇੜੀ ਬਣਾ ਬਣਾ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਸਾਨੂੰ ਗੁਰੂ ਸਾਹਿਬ ਕਹਿ ਰਹੇ ਨੇ ਕਿ ਜੇ ਅਸੀਂ ਇਸ ਸੰਸਾਰ ਸਮੁੰਦਰ ਨੂੰ ਪਾਰ ਹੋਣਾ ਹੈ, ਭਾਵ ਭਵਜਲ, ਹੁਣ ਸੰਸਾਰ ਸਮੁੰਦਰ, ਹੁਣ ਆਪਾਂ ਇਹ ਨਾ ਨਜ਼ਰ ਮਾਰੀਏ ਕਿ ਸਾਨੂੰ ਦਿਖ ਨਹੀਂ ਰਿਹਾ ਕਿਤੇ, ਨਹੀਂ। ਭਵਜਲ, ਜਿਹਨੂੰ ਭਵਜਲ ਵੀ ਕਿਹਾ ਹੈ, ਭਵਜਲ ਉਹ ਜੋ ਸਾਡੇ ਸਰੀਰ ਦੇ ਅੰਦਰ ਹੈ, ਇਸ ਬਾਡੀ ਦੇ ਅੰਦਰ ਹੈ। ਉਹ ਗੁਰੂ ਪਿਆਰਿਓ ਰਸਤਾ ਤਾਂ ਹੈ 2.5 ਗਿੱਠਾਂ ਦਾ ਮਾਤਰ, ਬਹੁਤ ਛੋਟਾ ਰਸਤਾ ਹੈ 2.5 ਗਿੱਠਾਂ ਦਾ, ਪਰ ਉਹ ਭਵਜਲ ਦੇ ਅੰਦਰ ਭੀੜ ਬੜੀ ਹੈ। ਉਹਨੂੰ ਗੁਰੂ ਸਾਹਿਬ ਉਦਾਹਰਨ ਦੇ ਕੇ ਸਾਨੂੰ ਸਮਝਾ ਰਹੇ ਨੇ ਕਿ ਭਾਈ ਤੂੰ ਸੰਸਾਰ ਦੇ ਵਿੱਚ ਵਿਚਰ ਰਿਹਾ ਹੈ, ਪਰ ਇਹ ਜਿਹੜਾ ਤੇਰਾ ਭਵਜਲ ਹੈ, ਜਿਹੜਾ ਸਮੁੰਦਰ ਹੈ, ਇਹਨੂੰ ਪਾਰ ਕਰਨਾ ਬੜਾ ਔਖਾ ਹੈ, ਕਿਉਂਕਿ ਉੱਥੇ ਫੁਰਨਿਆਂ ਦੀ ਭੀੜ ਹੈ, ਬਹੁਤ ਭੀੜ ਆ ਉੱਥੇ। ਤਾਂ ਗੁਰੂ ਸਾਹਿਬ ਕਹਿ ਰਹੇ ਨੇ ਜੇ ਤੂੰ ਇਹ 2.5 ਗਿੱਠਾਂ ਦੇ ਭਵਜਲ ਨੂੰ ਪਾਰ ਕਰਨਾ ਹੈ, ਜੋ ਕਿ ਇੱਕ ਸਿਰਾ ਉਹਦਾ ਤਿਰਕੁਟੀ ਹੈ ਜਿੱਥੇ ਦਾਸ ਨੇ ਹੱਥ ਲਾਇਆ ਹੈ, ਇੱਕ ਨਾਭ ਘਾਟ ਹੈ, ਦੋ ਸਿਰੇ ਹੈ ਇਹਦੇ, ਦੋ ਸਿਰੇ ਨੇ। ਹੁਣ ਇੱਥੇ ਨਾਭ ਘਾਟ ਧੁੰਨੀ ਤੋਂ ਲੈ ਕੇ ਇਹ ਦੋਨਾਂ ਨੇਤਰਾਂ ਦੇ ਵਿਚਾਲੇ ਜਗ੍ਹਾ, ਇੱਥੋਂ ਤੱਕ ਦੇਖ ਲਓ ਕਿੰਨੀ ਜਗ੍ਹਾ ਬਣਦੀ ਹੈ। ਜੇ ਆਪਾਂ ਨਾਪਾਂਗੇ ਤਾਂ 2.5 ਗਿੱਠ ਬਣਦੀ ਹੈ। ਲੇਕਿਨ ਇਹ ਰਸਤਾ ਬੜਾ ਤੰਗ ਵੀ ਹੈ, ਔਖਾ ਵੀ ਹੈ, ਇਹਦੇ 'ਚ ਭੀੜ ਬਹੁਤ ਹੈ। ਇਹ ਭਵਜਲ ਹੈ, ਇਹਨੂੰ ਪਾਰ ਕਰਨਾ ਗੁਰੂ ਪਿਆਰਿਓ ਬੜਾ ਔਖਾ ਹੈ, ਇਹਨੂੰ ਪਾਰ ਕਰਨਾ ਬੜਾ ਔਖਾ ਹੈ। ਕੌਣ ਪਾਰ ਹੋ ਸਕਦੇ ਨੇ? ਉਹ ਗੁਰਮੁਖ ਪਿਆਰੇ ਪਾਰ ਹੋ ਸਕਦੇ ਨੇ ਜੋ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਸਿੱਖਿਆ ਲੈ ਕੇ ਉਹਦੇ ਤੁਰਦੇ ਨੇ ਔਰ ਵਾਹਿਗੁਰੂ ਗੁਰੂ ਮੰਤਰ ਸਿਮਰਨ ਕਰਕੇ ਨਾਮ ਦੀ ਬੇੜੀ ਬਣਾਉਂਦੇ ਨੇ, ਜਿਹਨੂੰ ਆਪਾਂ ਅਰਦਾਸ ਦੇ ਵਿੱਚ ਵੀ ਬੋਲਦੇ ਹਾਂ। ਲਾਸਟ ਪੰਕਤੀ ਆਉਂਦੀਆਂ ਨੇ ਕਿ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੁਣ ਇਸ ਜਹਾਜ਼ ਦੇ ਵਿੱਚ, ਬੇੜੀ ਦੇ ਵਿੱਚ ਸਾਨੂੰ ਚੜ੍ਹਨਾ ਪੈਣਾ, ਨਾਮ ਦੀ ਬੇੜੀ ਬਣਾ ਕੇ। ਉਹ ਗੁਰਮੁਖ ਪਿਆਰੇ ਇਸ ਸੰਸਾਰ ਭਾਵ ਸਮੁੰਦਰ ਆ ਜਿਹੜਾ ਭਵਜਲ ਹੈ, ਉਹ ਤੋਂ ਪਾਰ ਲੰਘ ਸਕਦੇ ਨੇ। ਇਹ ਸਾਨੂੰ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਗੁਰੂ ਪਿਆਰਿਓ। ਗੁਰੂ ਸਾਹਿਬ ਫਰਮਾ ਰਹੇ ਨੇ ਕਿ ਸ੍ਰੀ ਰਾਗ ਮਹੱਲਾ ਪਹਿਲਾ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ, ਕਿ ਤੂੰ ਗੁਰੂ ਦੀ ਵਿਚਾਰ, ਗੁਰੂ ਦੀ ਸਿਫਤ ਸਲਾਹ, ਨਾਮ ਜਪ ਕੇ ਤੂੰ ਇਸ ਬੇੜੀ ਤੇ ਚੜ੍ਹ ਕੇ ਪਾਰ ਹੋ ਸਕਦਾ ਹੈ, ਜੇ ਗੁਰੂ ਦੇ ਹੁਕਮਾਂ ਅਨੁਸਾਰ ਤੂੰ ਗੁਰੂ ਦੀ ਸਿੱਖਿਆ ਲੈ ਕੇ ਚੱਲਿਆ। ਨਹੀਂ ਤਾਂ ਜੇ ਆਪਾਂ ਪਹਿਲੀ ਪੰਕਤੀ ਪੜ੍ਹੀ ਹੈ ਕਿ ਇੱਕ ਆਵੇ ਇੱਕ ਜਾਵੇ ਹੀ ਪੂਰ ਭਰੇ ਹੰਕਾਰ। ਉਹ ਹੰਕਾਰੀ ਮਨੁੱਖ ਜਿਹੜਾ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ, ਜੋ ਆਪਣੀ ਮੱਤ ਦੇ ਅਨੁਸਾਰ ਚੱਲਦੇ ਨੇ, ਉਹ ਫਿਰ ਉਹ ਬੇੜੀ ਉਹਨਾਂ ਵਾਸਤੇ ਕਿਹੜੀ ਬੇੜੀ ਆ? ਚੜ੍ਹਦੇ ਉਹ ਵੀ ਬੇੜੀ ਤੇ ਨੇ, ਪਰ ਉਹ ਬੇੜੀ ਐਸੇ ਰਸਤੇ ਵਿੱਚ ਦੀ ਜਾਂਦੀ ਹੈ ਜਿਹੜਾ ਕਿ ਰਸਤਾ ਬੜਾ ਤੰਗ ਹੈ, ਕਿਉਂਕਿ ਇਸ ਲੋਕ ਦੇ ਵਿੱਚੋਂ ਦੋ ਰਸਤੇ ਜਾਂਦੇ ਨੇ। ਕਿੱਥੇ ਜਾਂਦੇ ਨੇ ਉਹ? ਉਹ ਜਿੱਥੇ ਮੇਰਾ ਮਾਲਕ ਬੈਠਾ, ਜਿੱਥੇ ਆਪਣਾ ਪਰਮਾਤਮਾ ਬੈਠਾ ਹੈ, ਥਿਰ ਘਰ ਨਿਜ ਘਰ ਬੇਗਮਪੁਰਾ ਸ਼ਹਿਰ, ਜੋ ਕਿ ਆਪਾਂ ਰਹਿਰਾਸ ਦੇ ਪੰਕਤੀਆਂ ਚਾਰਦੇ ਹਾਂ, ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਉਹ ਜਿੱਥੇ ਉਹਦਾ ਘਰ ਹੈ, ਉਹ ਘਰ ਵਾਸਤੇ ਗੁਰੂ ਪਿਆਰੇ ਪਰਲੋਕ ਦੇ ਅੰਦਰ ਲੋਕ ਦੇ ਵਿੱਚੋਂ ਦੋ ਰਸਤੇ ਜਾਂਦੇ ਨੇ। ਉਹ ਕਿਹੜੇ ਨੇ? ਲਿਵ ਧਾਤ ਦੋਏ ਰਾਹ ਹੈ, ਦੋ ਰਸਤੇ ਨੇ। ਹੁਣ ਜਿਹੜੀਆਂ ਹੰਕਾਰ ਵਾਲੀਆਂ ਬੇੜੀਆਂ ਨੇ, ਜੋ ਸੰਸਾਰ ਦੇ ਵਿੱਚ ਮਨੁੱਖ ਕਹਿੰਦਾ ਹੈ ਕਿ ਰੱਬ ਕਿੱਥੇ ਹੈ, ਰੱਬ ਕੌਣ ਹੈ, ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਇਹ ਜੋ ਭਾਸ਼ਾ ਵਰਤਦੇ ਉਹਨਾਂ ਵਾਸਤੇ ਬੇੜੀਆਂ ਨੇ। ਉਹਨਾਂ ਵਾਸਤੇ ਬੇੜੀ ਇੱਕ ਭਰ ਕੇ ਜਾਂਦੀ ਆ, ਭਰ ਕੇ ਆਉਂਦੀ ਆ, ਭਾਵ ਜੰਮਦੇ ਨੇ ਤੇ ਮਰਦੇ ਨੇ, ਇਹ ਫਿਰ ਗੇੜ 'ਚ ਪਏ ਰਹਿੰਦੇ ਨੇ। ਇਹ ਮਨੁੱਖ ਫਿਰ ਗੇੜ 'ਚ ਪਏ ਰਹਿੰਦੇ ਨੇ ਕਿ ਸਾਨੂੰ ਗੁਰੂ ਪਿਆਰਿਓ ਸੁਚੇਤ ਹੋਣਾ ਬਹੁਤ ਜ਼ਰੂਰੀ ਹੈ ਇਸ ਟਾਈਮ। ਕਿਉਂ? ਸਾਨੂੰ ਵਕਤ ਸਮਾਂ ਮਿਲਿਆ ਹੈ, ਬਹੁਤ ਹੀ ਸੁੰਦਰ, ਬਹੁਤ ਹੀ ਅੱਛਾ ਮੌਕਾ ਮਿਲਿਆ ਹੈ। ਇਹ ਇਨਸਾਨੀ ਜਾਮਾ ਮੇਰੇ ਮਾਲਕ ਨੇ ਬਖਸ਼ਿਆ ਹੈ। ਇੱਕ ਬੰਦੇ ਨੂੰ ਹੀ ਇੰਨੀ ਵੱਡੀ ਦਾਤ ਬਖਸ਼ੀ ਹੈ ਗੁਰੂ ਪਿਆਰਿਓ, ਬੰਦੇ ਨੂੰ ਹੀ ਇਹ ਦਾਤ ਬਖਸ਼ੀ ਆ। ਬਾਕੀ 84 ਲੱਖ ਜੂਨੀਆਂ ਜਿੰਨੀਆਂ ਵੀ ਆਪਾਂ ਦੇਖ ਰਹੇ ਹਾਂ ਗੁਰੂ ਪਿਆਰਿਓ, ਇਹ ਸਿਰਫ ਆਪਣੇ ਜੂਨੀਆਂ ਭੋਗ ਰਹੀਆਂ ਨੇ, ਇਹ ਜੂਨੀਆਂ ਭੋਗ ਰਹੇ ਹਾਂ। ਆਪਾਂ ਨੂੰ ਇਨਸਾਨੀ ਜਾਮਾ ਮਿਲਿਆ ਹੈ ਔਰ ਆਪਾਂ ਆਪਣਾ ਜੋ ਪਿਛਲੇ ਕਰਮ ਔਰ ਆਪਾਂ ਮਾਲਕ ਨੂੰ ਮਿਲ ਸਕਦੇ। ਪਿਛਲੇ ਕਰਮ ਵੀ ਆਪਾਂ ਨਾਲ ਨਾਲ ਸਾਡੇ ਚੱਲ ਰਹੇ ਨੇ, ਅਸੀਂ ਆਪਣੇ ਕਰਮ ਵੀ ਭੋਗ ਰਹੇ ਹਾਂ ਔਰ ਅਸੀਂ ਪਿਤਾ ਪਰਮਾਤਮਾ ਨੂੰ ਮਿਲ ਵੀ ਸਕਦੇ ਹਾਂ। ਸਾਡੇ ਕੋਲ ਦੋਨੇ ਆਪਸ਼ਨ ਨੇ। ਪਰ ਜਿਹੜੇ ਜੀਵ ਆਪਾਂ ਲੋਕ ਇੱਥੇ ਦੇਖਦੇ ਹਾਂ ਲੋਕ ਦੇ ਵਿੱਚ, ਜਿੰਨੇ ਵੀ ਜੀਵ ਆਪਾਂ ਦੇਖਦੇ ਹਾਂ 84 ਲੱਖ ਜੂਨੀਆਂ, ਉਹਨਾਂ ਵਿੱਚ ਉਹ ਗੁਰੂ ਪਿਆਰੇ ਉਹ ਸਿਰਫ ਆਪਣੇ ਕਰਮ ਭੋਗ ਰਹੇ, ਉਹ ਨਰਕਾਂ 'ਚ ਨਹੀਂ ਜਾਂਦੀਆਂ। ਉਹ ਇਹ ਨਹੀਂ ਕਿ ਉਹਨਾਂ ਨੂੰ ਕੋਈ ਸਜ਼ਾ ਮਿਲੇਗੀ ਵਾਹਿਗੁਰੂ, ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲਣੀ, ਸਾਨੂੰ ਸਜ਼ਾ ਮਿਲੇਗੀ।
ਇਸ ਬੰਦਾ ਇਸ ਜੂਨੀ ਦੇ ਵਿੱਚ ਹੈ, ਇਹਨੂੰ ਸਜ਼ਾ ਮਿਲੇਗੀ, ਪਰ ਉਹਨੂੰ ਸਜ਼ਾ ਨਹੀਂ ਮਿਲਣੀ। ਹਾਂ, ਉਹ ਜੂਨੀਆਂ 'ਚ ਪਈ ਜਾਣਗੇ, ਉਹ ਜੂਨੀਆਂ 'ਚ ਆ ਜੂਨੀ ਹੁਣ ਕੋਈ ਇੱਕ ਕੁੱਤੇ ਦੀ ਆ ਜਾਂ ਕਿਸੇ ਦੂਜੀ ਜੂਨੀ 'ਚ ਪੈ ਗਿਆ, ਅਗਲਾ ਫਿਰ ਦੂਜੀ ਜੂਨੀ 'ਚ ਪੈ ਗਿਆ, ਉਹ ਜੂਨੀਆਂ ਬਦਲੀ ਜਾਣਗੇ, ਉਹਨਾਂ ਨੂੰ ਉੱਥੇ ਸਜ਼ਾ ਨਹੀਂ ਮਿਲਣੀ। ਸਜ਼ਾ ਕਿਹਨੂੰ ਮਿਲਣੀ ਆ? ਇਸ ਬੰਦੇ ਨੂੰ, ਇਸ ਮਨੁੱਖ ਨੂੰ। ਕਿਉਂ? ਮੇਰੇ ਮਾਲਕ ਨੇ ਸਭ ਕੁਛ ਸਾਡੀ ਝੋਲੀ ਪਾ ਕੇ ਭੇਜਿਆ ਹੈ, ਸਾਨੂੰ ਸਮਝਾ ਕੇ ਭੇਜਿਆ ਹੈ, ਸਾਨੂੰ ਸਮਝਾ ਕੇ ਭੇਜਿਆ ਹੈ। ਤੇ ਫੇਰ ਗੁਰੂ ਪਿਆਰਿਓ, ਅਸੀਂ ਜੇ ਉਹ ਸਜ਼ਾ ਨਹੀਂ ਲੈਣੀ, ਅਸੀਂ ਜੂਨੀਆਂ 'ਚ ਨਹੀਂ ਜਾਣਾ, ਤਾਂ ਗੁਰੂ ਦੀ ਗੱਲ ਮੰਨ ਲਓ। ਜੋ ਗੁਰੂ ਸਾਹਿਬ ਕਹਿ ਰਹੇ ਆ, ਗੁਰੂ ਸਾਹਿਬ ਕਹਿ ਰਿਹਾ ਕਿ ਭਾਈ ਮਨ ਹਠ ਮਤੀ ਬੂਢੀਐ, ਗੁਰਮੁਖ ਸੱਚ ਸੋ ਤਾਰ। ਕਹਿੰਦਾ ਗੁਰੂ ਸਾਹਿਬ ਕਹਿ ਰਹੇ ਨੇ ਕਿ ਆਪਣੀ ਅਕਲ ਦੇ ਹੇਠ, ਆਪਣੀ ਅਕਲ ਹਠ ਤੇ ਤੁਰਿਆ, ਭਾਵ ਹਠ ਹਠ ਮਤਲਬ ਜਿਹਨੂੰ ਜਿੱਦ ਕਰਨੇ, ਭਾਵ ਆਪਣੇ ਹਿਸਾਬ ਨਾਲ ਚੱਲਣਾ। ਤੁਰਿਆ ਹੋਇਆ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਡੁੱਬਦਾ ਮਨੁੱਖ ਜੇ ਗੁਰੂ ਦੇ ਦਰਸਾਏ ਹੋਏ ਰਾਹ 'ਤੇ ਚੱਲੇ, ਭਾਵ ਜੋ ਸੰਸਾਰ ਦੇ ਵਿੱਚ ਜੋ ਆਪਣੀ ਮੱਤ ਦੇ ਅਨੁਸਾਰ ਜੋ ਵਿਚਰ ਰਿਹਾ ਹੈ, ਜੋ ਉਹ ਮਨੁੱਖ ਜੇ ਸੰਸਾਰ ਸਮੁੰਦਰ ਪਾਰ ਹੋਣਾ ਹੈ ਤਾਂ ਗੁਰੂ ਪਿਆਰਿਓ ਉਹ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ ਹੈ, ਤੁਰਦਾ ਹੈ ਤੇ ਪ੍ਰਮਾਤਮਾ ਉਹਨੂੰ ਪਾਰ ਲਗਾ ਦੇਗਾ। ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਉਹਨੂੰ ਜੂਨੀਆਂ ਤੋਂ ਬਚਾ ਦੇਗਾ, ਨਹੀਂ ਤਾਂ ਕੋਈ ਹੋਰ ਜਰੀਆ ਨਹੀਂ ਹੈ ਗੁਰੂ ਪਿਆਰਿਓ। ਜਿੱਥੇ ਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ, ਮਨ ਹਠ ਮਤੀ ਬੂਢੀਐ, ਗੁਰਮੁਖ ਸੱਚ ਜੋ ਤਾਰ, ਗੁਰਮੁਖ ਸੱਚ ਸੋ ਤਾਰ। ਤਾਂ ਗੁਰੂ ਪਿਆਰਿਓ ਸਾਨੂੰ ਇਹ ਵਿਚਾਰ ਕਰਨੀ ਬਣਦੀ ਹੈ ਕਿ ਭਾਈ ਤੂੰ ਗੁਰੂ ਦੀ ਮੱਤ ਤੋਂ ਬਿਨਾਂ, ਜਿੰਨਾ ਚਿਰ ਤੂੰ ਗੁਰੂ ਦੀ ਮੱਤ ਨਹੀਂ ਲੈਂਦਾ, ਤੂੰ ਤਰ ਨਹੀਂ ਸਕਦਾ। ਤੇਰੀ ਅਜੂਨੀਆਂ 'ਚ ਜੋ 84 ਲੱਖ ਜੂਨੀਆਂ ਦੇ ਗੇੜ ਤੋਂ ਤੂੰ ਬਚ ਨਹੀਂ ਸਕਦਾ। ਗੁਰੂ ਸਾਹਿਬ ਹੀ ਬਚਾ ਸਕਦੇ ਨੇ, ਤਾਂ ਬਚਾਉਣਗੇ ਗੁਰੂ ਸਾਹਿਬ ਜਦੋਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਜਾਵਾਂਗੇ, ਗੁਰੂ ਦੀ ਗੱਲ ਮੰਨਾਂਗੇ, ਹੁਕਮ ਮੰਨਾਂਗੇ, ਹੁਕਮ ਮੰਨਾਂਗੇ ਤਾਂ ਫਿਰ ਗੁਰੂ ਨੇ ਗੁਰੂ ਪਿਆਰਿਓ ਸਾਡੀ ਵੀ ਗੱਲ ਮੰਨ ਲੈਣੀ ਹੈ। ਜਿਹੜੀਆਂ ਅਸੀਂ ਅਰਦਾਸਾਂ ਕਰਦੇ ਹਾਂ ਨਾ, ਸਾਡੀਆਂ ਅਰਦਾਸਾਂ ਕਿਉਂ ਨਹੀਂ ਪੂਰੀਆਂ ਹੁੰਦੀਆਂ? ਸਾਰੇ ਸੰਸਾਰ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ, ਕਿਉਂਕਿ ਅਸੀਂ ਗੁਰੂ ਦੀ ਗੱਲ ਮੰਨਦੇ ਨਹੀਂ, ਗੁਰੂ ਅੱਗੇ ਅਰਦਾਸਾਂ ਹੀ ਕਰਾਈ ਜਾ ਰਹੇ ਹਾਂ, ਕਰੀ ਜਾ ਰਹੇ ਹਾਂ। ਉਹ ਕਹਿੰਦਾ ਕਰੀ ਜਾ।
ਕਿਉਂ ਗੁਰੂ ਨਹੀਂ ਮੰਨਦਾ ਸਾਡੀ ਗੱਲ? ਕਿਉਂਕਿ ਅਸੀਂ ਗੁਰੂ ਪਿਆਰਿਓ ਗੁਰੂ ਦੀ ਗੱਲ ਨਹੀਂ ਮੰਨਦੇ। ਗੁਰੂ ਸਾਡੀ ਗੱਲ ਕਿਉਂ ਮੰਨੇਗਾ ਜਦੋਂ ਅਸੀਂ ਗੁਰੂ ਦੀ ਗੱਲ ਨਹੀਂ ਮੰਨਦੇ, ਜੋ ਅਸੀਂ ਗੁਰੂ ਦੇ ਹੁਕਮ ਦੇ ਵਿੱਚ ਨਹੀਂ ਹੈ, ਅਕਾਲ ਪੁਰਖ ਪਿਤਾ ਪਰਮਾਤਮਾ ਦੇ ਹੁਕਮ 'ਚ ਨਹੀਂ ਹੈ, ਫਿਰ ਸਾਡੀ ਗੱਲ ਕਿਉਂ ਮੰਨੇਗਾ? ਸਾਡੀ ਪੁਕਾਰ ਉੱਥੇ ਜਾਣੀ ਨਹੀਂ ਉੱਥੇ ਤੱਕ, ਜਿੱਥੇ ਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਕਿਉਂ? ਅਸੀਂ ਜਨ ਬਣੇ ਨਹੀਂ, ਅਸੀਂ ਉਹਦੇ ਬੰਦੇ ਬਣੇ ਨਹੀਂ, ਅਸੀਂ ਉਹਦੇ ਹੁਕਮ ਦੇ ਵਿੱਚ ਹੀ ਨਹੀਂ ਹੈ। ਇਸੇ ਕਰਕੇ ਗੁਰੂ ਪਿਆਰਿਓ ਸਾਨੂੰ ਗੁਰੂ ਦੀ ਸ਼ਰਨੀ ਜਾਣਾ ਪੈਣਾ ਹੈ ਜੇ ਇਸ ਭਵਜਲ ਨੂੰ ਤਰਨਾ ਹੈ। ਇਹ ਸਮਝਣਾ ਪੈਣਾ ਹੈ ਕਿ ਮੇਰੇ ਕੋਲ ਹੋਰ ਗੁਰੂ ਤੋਂ ਇਲਾਵਾ ਹੋਰ ਕੋਈ ਆਸਰਾ ਨਹੀਂ ਹੈ। ਇੱਕ ਗੁਰੂ ਹੀ ਮੇਰੇ ਵਾਸਤੇ ਇੱਕ ਸੱਚ ਦੀ ਬੇੜੀ ਹੈ, ਉਹੀ ਇਸ ਜਹਾਜ਼ 'ਤੇ ਚੜ੍ਹ ਕੇ ਪਾਰ ਲੰਘਾ ਸਕਦਾ ਹੈ। ਪਰ ਪ੍ਰਭੂ ਮੇਰੇ ਮਾਲਕ ਦੇ ਦਰ 'ਤੇ ਅਰਦਾਸਾਂ ਕਰਕੇ ਅਸੀਂ ਜੀਵ ਗੁਰੂ ਪਿਆਰਿਓ ਪਿਤਾ ਪਰਮਾਤਮਾ ਨੂੰ ਇਹਦਾ ਮਤਲਬ ਇਹ ਕਹਿ ਰਹੀ ਹੈ ਕਿ ਉਹਨੂੰ ਬੇਮਤਲਬ ਉਹ ਤੰਗ ਕਰ ਰਹੇ ਉਹਨੂੰ ਅਸੀਂ। ਕਿਉਂ? ਉਹ ਕਹਿੰਦਾ ਤੂੰ ਮੇਰੀ ਗੱਲ ਨਹੀਂ ਮੰਨਦਾ ਤੇ ਮੈਂ ਤੇਰੀ ਗੱਲ ਕਿਉਂ ਮੰਨੂ? ਜਿਸ ਤਰ੍ਹਾਂ ਦੀ ਅਸੀਂ ਮੁਖ ਤੋਂ ਆਵਾਜ਼ ਮਾਰਾਂਗੇ ਉਸ ਤਰ੍ਹਾਂ ਦਾ ਜਵਾਬ ਆਊਗਾ ਗੁਰੂ ਪਿਆਰੇ। ਜਿਵੇਂ ਕਿਸੇ ਪਹਾੜੀ ਦੇ ਵਿੱਚ ਦੇਖੋ ਨਾ ਜਾ ਕੇ, ਤੁਸੀਂ ਆਵਾਜ਼ ਮਾਰੋਗੇ ਤੁਹਾਡੀ ਉਹ ਆਵਾਜ਼ ਸਾਡੀ ਵਾਪਸ ਆਏਗੀ, ਉਵੇਂ ਜਿਹੀ ਸਾਨੂੰ ਸੁਣਾਈ ਦੇਗੀ। ਇਸੇ ਕਰਕੇ ਗੁਰੂ ਪਿਆਰੇ ਜੇ ਅਸੀਂ ਮਾਲਕ ਦੇ ਹੁਕਮ ਦੇ ਵਿੱਚ ਰਹਿ ਕੇ ਬੰਦਗੀ ਕਰਾਂਗੇ, ਵਾਹਿਗੁਰੂ ਸਿਮਰਨ ਜਪਾਂਗੇ, ਗੁਰਬਾਣੀ ਨੂੰ ਪੜ੍ਹਾਂਗੇ, ਸਮਝਾਂਗੇ, ਉਹ 'ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ, ਮੇਰੇ ਮਾਲਕ ਨੇ ਵੀ ਸਾਨੂੰ ਪਿਆਰ ਸਤਿਕਾਰ ਦੇ ਨਾਲ ਗਲਫੜੀ 'ਚ ਲੈ ਲੈਣਾ ਕਿ ਆ ਪੁੱਤਰ ਤੂੰ ਕੀ ਕਹਿਣਾ ਚਾਹੁੰਦਾ ਤੂੰ ਦੱਸ। ਇਹ ਕਦੋਂ ਹੋਊਗਾ? ਜਦੋਂ ਅਸੀਂ ਪਹਿਲਾਂ ਗੁਰੂ ਦੀ ਗੱਲ ਮੰਨਾਂਗੇ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ। ਇਸੇ ਕਰਕੇ ਗੁਰੂ ਪਿਆਰਿਓ ਜ਼ਰੂਰੀ ਹੈ ਕਿ ਅਸੀਂ ਪਰਮਾਤਮਾ ਦੀ ਗੱਲ ਨੂੰ ਮੰਨੀਏ ਔਰ ਮੌਕੇ ਨੂੰ ਸੰਭਾਲੀਏ, ਵਕਤ ਨੂੰ ਸੰਭਾਲੀਏ। ਹੁਣ ਸਾਡੇ ਕੋਲ ਵਕਤ ਆ, ਸਮਾਂ ਹੈ। ਨਹੀਂ ਤਾਂ ਗੁਰੂ ਪਿਆਰਿਓ ਇਹ ਜਿਸ ਤਰ੍ਹਾਂ ਇੱਕ ਉਦਾਹਰਨ ਹੋਰ ਗੁਰੂ ਸਾਹਿਬ ਦੇ ਰਹੇ ਨੇ, ਸਮਝਾ ਰਹੇ ਨੇ ਕਿ ਨਹੀਂ ਤਾਂ ਬੰਦਿਆ ਜਿਵੇਂ ਜੰਗਲ ਦੇ ਵਿੱਚ ਅੱਗ ਲੱਗੀ ਹੋਵੇ ਨਾ, ਅੱਗ ਭਾਵ ਇੱਕ ਜੰਗਲ ਦੇ ਵਿੱਚ ਅੱਗ ਲੱਗੀ ਹੋਵੇ, ਅੱਗੇ ਬੂਟੇ ਸੜਦੇ ਜਾਂਦੇ ਨੇ ਅੱਗ ਦੇ ਨਾਲ, ਔਰ ਫਿਰ ਕੁਛ ਸਮੇਂ ਬਾਅਦ ਨਵੇਂ ਬੂਟੇ ਪੈਦਾ ਹੋਈ ਜਾਂਦੇ ਨੇ ਉੱਥੇ, ਨਵੇਂ ਜਾਂ ਕੋਈ ਛੋਟੇ ਦਰਖਤ, ਫੁੱਲ ਬੂਟੀਆਂ ਜੋ ਵੀ ਹੈ, ਅੱਗੇ ਅੱਗ ਸਾੜਦੀ ਜਾਂਦੀ ਆ ਔਰ ਪਿੱਛੇ ਉਹ ਪੈਦਾ ਵੀ ਹੁੰਦੇ ਜਾਂਦੇ ਨੇ। ਇਸੇ ਤਰ੍ਹਾਂ ਸੰਸਾਰ ਹੈ, ਇਸੇ ਤਰ੍ਹਾਂ ਸੰਸਾਰ ਪੈਦਾ ਵੀ ਹੋ ਰਹੇ ਨੇ ਔਰ ਮਰ ਵੀ ਰਹੇ ਨੇ। ਜੋ ਆਪਾਂ ਵਿਚਾਰ ਕੀਤੇ ਨਾ, ਇੱਕ ਬੇੜੀ ਭਰ ਕੇ ਆ ਰਹੀ ਆ, ਇੱਕ ਬੇੜੀ ਭਰ ਕੇ ਜਾ ਰਹੀ ਹੈ, ਤੇ ਇਸੇ ਤਰ੍ਹਾਂ ਫਿਰ ਸਾਡਾ ਆਵਾਗਮਨ ਲੱਗਿਆ ਰਹੇਗਾ। ਫਿਰ ਸਾਡੇ ਕੋਲ ਜੇ ਆਹ ਜਨਮ ਅਸੀਂ, ਆਹ ਸਵਾਸ ਅਸੀਂ ਬਿਰਥਾ ਗਵਾ ਤੇ ਵਕਤ ਮੌਕਾ ਨਹੀਂ ਸੰਭਾਲਿਆ ਗੁਰੂ ਪਿਆਰਿਓ, ਤਾਂ ਸਾਡੇ ਨਾਲ ਵੀ ਇਹੀ ਹੋਣਾ ਹੈ ਔਰ ਹੋ ਵੀ ਰਿਹਾ ਹੈ। ਜੋ ਇੱਥੋਂ ਜਾ ਰਹੇ ਨੇ, ਜੋ ਆਪਣੇ ਹੀ ਘਰਾਂ ਦੇ ਵਿੱਚੋਂ ਸਾਡੇ ਵੱਡੇ ਵਡੇਰੇ ਸਾਥੋਂ ਵਿਛੜੇ ਨੇ, ਉਹ ਕਿੱਥੇ ਗਏ ਨੇ? ਕਿਤੇ ਵਿਚਾਰ ਕੀਤੀ ਹੈ? ਸਾਡੀ ਇੰਨੀ ਕੁ ਅਰਦਾਸ ਕਰਨਾ ਗੱਲ ਨਹੀਂ ਬਣਨੀ ਕਿ ਆਪਾਂ ਸਾਰੀ ਉਮਰ ਗੁਰੂ ਘਰ ਨਹੀਂ ਗਿਆ, ਸਾਰੀ ਸੰਗਤ ਨਹੀਂ ਕੀਤੀ, ਗੁਰੂ ਦੀ ਗੱਲ ਨਹੀਂ ਮੰਨੀ, ਫਿਰ ਅਸੀਂ ਕਹਿ ਦਿੰਦੇ ਕਿ ਇਹ ਸਵਾਸਾਂ ਦੀ ਪੂੰਜੀ ਭੋਗ ਕੇ ਦਿੱਤੇ ਹੋਏ ਸਵਾਸਾਂ ਦੇ ਅਨੁਸਾਰ ਹੇ ਵਾਹਿਗੁਰੂ ਤੇਰੇ ਚਰਨਾਂ ਦੇ ਵਿੱਚ ਆਇਆਂ ਨੂੰ ਜਗ੍ਹਾ ਦੇਣੀ। ਇੰਨੇ ਕੁ ਕਹਿਣ ਨਾਲ ਗੱਲ ਨਹੀਂ ਬਣਨੀ ਗੁਰੂ ਪਿਆਰਿਓ। ਇਹ ਤਾਂ ਹੋ ਹੀ ਰਹੀਆਂ, ਸਾਰੇ ਸੰਸਾਰ 'ਚ ਅਰਦਾਸਾਂ ਹੀ ਹੋ ਰਹੀਆਂ ਨੇ। ਤਾਂ ਗੁਰੂ ਪਿਆਰਿਓ, ਜੋ ਗੁਰੂ ਸਾਹਿਬ ਕਹਿ ਰਹੇ ਨੇ ਕਿ ਨਹੀਂ ਭਾਈ, ਤੈਨੂੰ ਵਾਹਿਗੁਰੂ ਗੁਰਮੰਤਰ ਗੁਰਬਾਣੀ ਪੜ੍ਹਨੀ ਪੈਣੀ ਹੈ, ਜਪਣਾ ਪੈਣਾ ਹੈ, ਬੈਠਣਾ ਪੈਣਾ ਚੌਂਕੜਾ ਲਾ ਕੇ, ਤਾਂ ਤੇਰੀ ਪੁਕਾਰ, ਆਪਣੀ ਅਰਦਾਸ ਗੁਰੂ ਤੱਕ ਪਹੁੰਚੂਗੀ, ਤਾਂ ਅਸੀਂ ਇਹ ਦੁਨੀਆ ਦੇ ਵਿੱਚੋਂ ਬਚ ਸਕਦੇ ਹਾਂ, ਨਹੀਂ ਤਾਂ ਕੋਈ ਜਰੀਆ ਨਹੀਂ ਗੁਰੂ ਪਿਆਰੇ, ਕਿਉਂਕਿ ਸਾਡੇ ਪਿੱਛੇ ਬੜਾ ਤੂਫਾਨ ਹੈ। ਸਾਡੀ ਜਦੋਂ ਤੋਂ ਅਸੀਂ ਪੈਦਾ ਹੋਏ ਹਾਂ ਉਦੋਂ ਤੋਂ ਆਪ ਵਿਚਾਰ ਕੀਤੇ ਨਾ ਕਿ ਇੱਕ ਅੱਗ ਮੂਹਰੇ ਸਾੜਦੀ ਜਾਂਦੀ ਹੈ ਜੰਗਲ ਨੂੰ, ਪਿੱਛੇ ਪੈਦਾ ਹੁੰਦੇ ਜਾਂਦੇ ਨੇ। ਇਹ ਅੱਗ ਸੰਸਾਰ ਦੇ ਵਿੱਚ ਜਿਹੜੀ ਕਾਲ ਦੀ ਅੱਗ ਹੈ, ਇਹ ਸਾੜਦੀ ਜਾਂਦੀ, ਸਾਨੂੰ ਸਾੜ ਰਹੀ ਹੈ, ਇਹ ਸਾੜ ਰਹੀ ਹੈ, ਇਹਨੇ ਸਾੜ ਦੇਣਾ ਗੁਰੂ ਪਿਆਰੇ ਸਾਨੂੰ। ਤਾਂ ਇਹ ਤੋਂ ਬਚਣ ਵਾਸਤੇ ਫਿਰ ਇੱਕੋ ਹੀ ਇੱਕ ਤਰੀਕਾ ਹੈ ਕਿ ਅਸੀਂ ਵਾਹਿਗੁਰੂ ਗੁਰਮੰਤਰ ਜਪੀਏ, ਮੁਖ ਤੋਂ ਉਚਾਰੀਏ, ਫਿਰਦੇ ਤੁਰਦੇ, ਕੰਮ ਧੰਦੇ ਕਰਦੇ, ਘਰਾਂ ਦੇ ਵਿੱਚ ਧੰਦਿਆਂ ਦੇ ਵਿੱਚ ਵਿਚਰਦੇ ਹੋਏ, ਪਰਿਵਾਰ ਦੇ ਵਿੱਚ ਵਿਚਰਦੇ ਹੋਏ, ਸਿਰਫ ਅਸੀਂ ਕੀ ਕਰਨਾ, ਮੁਖ ਤੋਂ ਉਚਾਰੀ ਜਾਣਾ ਹੈ। ਭੁੱਲ ਗਏ ਫਿਰ ਯਾਦ ਕਰੋ, ਭੁੱਲ ਗਏ ਫਿਰ ਯਾਦ ਕਰੋ। ਆਹ ਇੱਕ ਤਰੀਕਾ ਹੈ, ਅਸੀਂ ਮਾਲਕ ਨੂੰ ਇਸ ਢੰਗ ਨਾਲ ਯਾਦ ਕਰਾਂਗੇ ਕਿ ਤਾਂ ਸਾਡਾ ਬੇੜਾ ਪਾਰ ਹੋ ਜਾਏਗਾ ਗੁਰੂ ਪਿਆਰਿਓ। ਤਾਂ ਇੰਨੀਆਂ ਕੁ ਵਿਚਾਰਾਂ ਮੇਰੇ ਮਾਲਕ ਨੇ ਕਰਵਾਈਆਂ ਨੇ।
ਹੁਣ ਗੁਰੂ ਪਿਆਰਿਓ, ਆਪਾਂ ਤਾਂ ਗੁਰੂ ਸਾਹਿਬ ਦੇ ਜਾਂ ਗੁਰੂ ਸਾਹਿਬ ਨੂੰ ਸਨਮੁਖ ਰੱਖ ਕੇ ਜੋ ਬੇਨਤੀਆਂ ਕੀਤੀਆਂ ਨੇ, ਸੰਗਤ ਕੀਤੀ ਹੈ, ਅੱਗੇ ਮੇਰਾ ਮਾਲਕ ਜਾਣੇ। ਤੇ ਇੱਥੇ ਆਪਾਂ ਜੋ ਵਿਚਾਰਾਂ ਕੀਤੀਆਂ ਨੇ ਉਹਦੇ ਪ੍ਰਤੀ ਆਪਾਂ ਇੱਕ ਗੁਰੂ ਤੋਂ ਮਾਫੀ ਮੰਗ ਲਈਏ ਕਿ ਹੇ ਪਰਮ ਪਿਤਾ ਪਰਮਾਤਮਾ, ਅਸੀਂ ਕਲਯੁਗ ਜੀਵ ਹਾਂ, ਗੁਰਬਾਣੀ ਪੜ੍ਹਦਿਆਂ ਹੋਇਆਂ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਤੁਸੀਂ ਬਖਸ਼ਣਹਾਰ ਆ ਔਰ ਤੇਰੀ ਸੰਗਤ ਬਖਸ਼ਣਹਾਰ ਆ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।